ਹੋਰ ਬਹੁਤ ਠੀਕ ਠਾਕ ਹਾਂ ਜੀ ਹਰਪਨਦੀਪ ਸਿੰਘ ਜੀ ਪਹਿਲਾਂ ਤੇ ਤੁਹਾਨੂੰ ਬਹੁਤ ਬਹੁਤ ਵਧਾਈਆਂ ਧੰਨਵਾਦ ਜੀ ਤੁਸੀਂ ਪੂਰੇ ਹਰਿਆਣੇ ਦੇ ਵਿੱਚ ਟਾਪ ਕੀਤਾ ਹਾਂ ਜੀ ਤੇ ਤੁਹਾਨੂੰ ਡਬਲ ਵਧਾਈਆਂ ਕਿਉਂਕਿ ਤੁਸੀਂ ਪੂਰੇ ਸਾਫਤ ਸੂਰਤ ਰਹਿੰਦੇ ਆਂ ਗੁਰਸਿੱਖੀ ਜੀਵਨ ਤੇ ਰਹਿੰਦੇ ਆਂ ਤੁਸੀਂ ਪੂਰਾ ਟਾਪ ਕੀਤਾ ਹਾਂ ਜੀ ਤੇ ਦੂਜਾ ਮੈਂ ਸੱਚੇ ਪਾਤਸ਼ਾਹ ਕੀ ਅਰਦਾਸ ਕਰਦਾ ਤੇ ਤੁਸੀਂ ਜੀਵਨ ਦੀਆਂ ਸਾਰੀਆਂ ਤਰੱਕੀਆਂ ਨੂੰ ਸ਼ੋਹੋ ਚੰਗੇ ਰੁੱਤਿਆਂ ਤੇ ਪਹੁੰਚੋ ਤੇ ਆਪਾਂ ਇਸੇ ਤਰ੍ਹਾਂ ਮਾਣ ਵਧਾਉਣਾ ਆਪਣੇ ਮਾਪਿਆਂ ਦਾ ਵੀ ਸਿੱਖ ਕੌਮ ਦਾ ਵੀ ਤੇ ਐਵੇਂ ਹੀ ਸਾਬਦ ਸੂਰਤ ਰਹਿਣਾ ਜਦੋਂ ਤੁਹਾਡਾ ਕਦੀ ਅੰਮ੍ਰਿਤਸਰ ਵੱਲ ਨੂੰ ਆਉਣ ਦਾ ਸਮਾਂ ਬਣਿਆ ਹਾਂਜੀ ਤੇ ਇੱਕ ਦਿਨ ਪਹਿਲਾਂ ਦੱਸ ਦਿਓ ਫਿਰ ਤੁਹਾਨੂੰ ਉੱਥੋਂ ਆਪਾਂ ਅ ਮਹਾਰਾਜ ਦੀ ਬਖਸ਼ਿਸ਼ ਸਿਰੋਪਾਉ ਦੇਵਾਂਗੇ ਹਾਂਜੀ ਧੰਨ ਜੀ ਲੇ ਮੈਨੇ ਜ਼ਰੂਰ ਆਵਾਂਗੇ ਨੈਕਸਟ ਮੰਥ ਇਸ ਜ਼ੋਨ ਚ ਠੀਕ ਆ ਤੁਸੀਂ ਪਾਠ ਕਰਦੇ ਨੇ ਹਾਂਜੀ ਹਾਂ ਪਾਠ ਵੀ ਜ਼ਰੂਰ ਕਰਨਾ ਮਹਾਰਾਜ ਦਾ ਸ਼ੁਕਰਾਨਾ ਕਰਨਾ ਔਰ ਮੈਨ ਤੋਂ ਵੱਧ ਤੋਂ ਵੱਧ ਕਰਨੀ ਆਪਾਂ ਹਾਂਜੀ ਹਾਂ ਜਸ ਨੰਬਰ ਤੇ ਕਾਲ ਕਰੀਏ ਹਾਂ ਹਾਂਜੀ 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 ਇਸੇ ਤੇ ਕਰ ਲਿਓ ਜੀ ਠੀਕ ਹੈ ਠੀਕ ਜੜ ਦੀ ਕਲਾ ਚ ਰਹੋ ਹਮੇਸ਼ਾ ਗੁਰੂ ਅੰਗ ਸੰਗ ਬਾਪੂ ਜੀ ਨਾਲ ਗੱਲ ਕਰਾ ਦਿਓ ਆਪਣੇ ਨਾਲ ਵੈਗਰਜੀ ਦਾ ਖਾਲਸਾ ਵੈਗਰਜੀ ਕਿਹਾ ਵੈਗਰਜੀ ਦਾ ਖਾਲਸਾ ਵੈਗਰਜੀ ਦੇ ਫਤਿਹ ਸਰਦਾਰ ਜੀ ਬਹੁਤ ਬਹੁਤ ਵਧਾਈਆਂ ਹੋਣ ਤੁਹਾਨੂੰ ਧੰਨ ਵੀ ਬਾਬਾ ਜੀ ਬਹੁਤ ਬਹੁਤ ਵਧਾਈਆਂ ਬੜੀ ਖੁਸ਼ੀ ਹੋਈ ਸਾਡਾ ਨੌਜਵਾਨ ਸਾਬਦ ਸੂਰਤ ਆ ਤੇ ਸਾਬਦ ਸੂਰਤ ਰਹਿੰਦੇ ਐਨੇ ਵੱਡੀਆਂ ਮੱਲਾਂ ਮਾਰੀਆਂ ਮੈਂ ਸੱਚੇ ਪਾਤਸ਼ਾਹ ਕੇ ਅਰਦਾਸ ਕਰਦਾ ਇਹ ਵੱਡੇ ਤੋਂ ਵੱਡੇ ਰੁਤਬਿਆਂ ਤੇ ਪਹੁੰਚੇ ਔਰ ਹਮੇਸ਼ਾ ਚੜ੍ਹਦੀ ਕਲਾ ਦੇ ਰਵੇ ਹਾਂਜੀ ਮਹਾਰਾਜ ਕਰਨਗੇ ਕਿਰਪਾ ਹਾਂ ਬਹੁਤ ਬਹੁਤ ਖੁਸ਼ੀ ਹੋਈ ਔਰ ਕੌਮ ਨੂੰ ਮਾਣ ਮਿਲਦਾ ਵਾ ਜਦੋਂ ਸਾਡੇ ਬੱਚੇ ਆਪਣੀ ਸਿੱਖੀ ਨੂੰ ਕਾਇਮ ਰੱਖਦੇ ਆ ਵੱਡੀਆਂ ਪ੍ਰਾਪਤੀਆਂ ਕਰਦੇ ਨੇ ਹਾਂ ਜੀ ਹਾਂ ਚਲੋ ਸਮੁੱਚੇ ਪਰਿਵਾਰ ਨੂੰ ਸਾਡੇ ਵੱਲੋਂ ਵਧਾਈ ਆ